ਜੇ ਤੁਸੀਂ ਆਪਣੀ ਆ ਨਾ ਇੱਥੇ ਸਮਾਨ ਤਾਂ ਭੇਜੋ ਦੇਖੋ ਦੇ ਆਦ ਵਿੱਚ ਕਿੱਦਾਂ ਬਣੇ ਲੀਰਾ ਬਣ ਕੇ ਲੱਗੇ ਹੋਇਆ ਤੁਸੀਂ লাইਵ ਤਸਵੀਰਾਂ ਦੇਖ ਸਕਦੇ ਹੋ ਉਹਨਾਂ ਨੂੰ ਫੜਿਆ ਹੋਇਆ ਜੇ ਜ਼ਿਆਦਾ ਨਹੀਂ ਤਾਂ ਬੈਲਟਾਂ ਦਾ ਕੀ ਭੇਜ ਦੋ ਆਪ ਨਹੀਂ ਆ ਸਕਦੇ ਤੁਸੀਂ ਜੀ ਜੀ ਹੁਣ ਜੋ ਮਰਜ਼ੀ ਕਰੀ ਜਾਵੇ ਉਹ ਆਫ ਕਰ ਰਿਹਾ ਕਹਿੰਦਾ ਜੀ ਥੋੜਾ ਕੀ ਫੜ ਕੋਈ ਗੱਲ ਨਹੀਂ ਜਦ ਇੱਥੇ ਲੱਗੇ ਜੀ ਆਊਗਾ ਅਸੀਂ ਉਹਦੇ ਕਹਾਂ ਜਾਲ ਨਹੀਂ ਪਾਣ ਦਿੱਤੇ ਇਹਨਾਂ ਮੁੰਡਿਆਂ ਨੂੰ ਉਹਦੇ ਪੱਥਰ ਨਹੀਂ ਚੱਕਣ ਦਿੱਤਾ ਹੈਗਾ ਪੱਥਰ ਲਿਆ ਕੇ ਆੜਦਾ ਟਿੱਪਰ ਗੜੀ ਕਾਲੀ ਖੜੇ ਲੱਗੇ ਉਹ ਖੁਸ਼ੀਆਂ ਦੇ ਜਕਾਰੇ ਬਲਾਵੇ ਨਿਆਲੋ ਜਾਵੇ ਤਾਂ ਤਾਂ ਪਾਪਾ ਦੀਪ ਸਿੰਘ ਦੇ ਚਰਨਾਂ ਨੂੰ ਪਾਵੇ ਸੋਤਰੀਆ ਕਾਲ ਸਿਦਾ ਸਿੰਘਾਂ ਦੀ ਕਿਰਪਾ ਸਾਡੇ ਦੇ ਹੇਠਾਂ ਤੁਹਾਨੂੰ ਇੱਕ ਕੋਈ ਤੱਕ ਡੈਕ ਨਹੀਂ ਆਊਗੀ ਜਿੰਨਾ ਕਿ ਸਾਡੇ ਸਹੀ ਸਿੰਘ ਬਾਬਾ ਜੀ ਬੈਠਿਆ ਬੜਾ ਡਰਿਆ ਮਾਹੌਲ ਬਣਿਆ ਸੀਗਾ ਕੱਲ ਪਰਸੋਂ ਦਾ ਕੀ ਹਾਂ ਵੀ ਬੰਦ ਟੁੱਟ ਗਿਆ ਪਾਣੀ ਪਿੰਡ ਤੇ ਆ ਗਿਆ ਲੱਗਦਾ ਜੀ ਇੱਧਰ ਦੀ ਕੋਈ ਸਿੱਧੀ ਨਹੀਂ ਇੱਧਰ ਦੀ ਕੋਈ ਵੈਸੇ ਸਥਿਤੀ ਨਹੀਂ ਕਿਉਂਕਿ ਜਿਹੜੇ ਇੱਧਰਲੇ ਪਾਸੇ ਖੇਤ ਨੇ ਉਹ ਉਹ ਦਰਿਆ ਤੋਂ ਕਾਫੀ ਉੱਚੇ ਨੇ ਇਹ ਦਰਿਆ ਦੀ ਮੰਨੇ ਜਾਵਾ ਤਾਂ ਦਰਿਆ ਘਟੋ ਘਟ 20 ਤੋਂ 25 ਫੁੱਟ ਦਾ ਡੂੰਗਾ ਹੈਗਾ ਪਰ ਕਿਦਾਂ ਦੇ ਹਾਲਾਤ ਬਣੇ ਹੋ ਨੇ ਲੋਕਾਂ ਦੇ ਹਵਾਵਾਂ ਬਹੁਤ ਫੈਲਦੀਆਂ ਨੇ ਪਹਿਲਾਂ ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਡਰਨ ਵਾਲੀ ਗੱਲ ਨਹੀਂ ਹਾਂ ਲੋਕਾਂ ਦਾ ਨੁਕਸਾਨ ਕਾਫੀ ਹੋ ਗਿਆ ਪਰ ਸ਼ਹਿਰ ਵਾਲ ਨੂੰ ਪਾਣੀ ਨਹੀਂ ਆਊਗਾ ਪਾਣੀ ਦਾ ਬਚਾਈ ਹੈ ਸੇਫਟੀ ਹੈ ਨਹੀਂ ਕਿ ਇੱਥੇ ਪਾਣੀ ਦਾ ਪਾਅ ਬਿੰਨਾ ਤੇਜ ਹੈ ਉਹ ਦੇਖੋ ਲੀੜਾ ਬਣ ਕੇ ਕਿਦਾਂ ਲੱਗੇ ਹੋਏ ਆ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਸੀਪੀਸੀ ਕੰਟਰੋਲ ਵੀ ਨਹੀਂ ਕਰ ਸਕਦੇ ਪਰ ਸ਼ਹਿਰ ਵਾਲੋਂ ਪਾਣੀ ਨਹੀਂ ਆਉਣਾ ਜਿਹੜਾ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਪਰ ਸਹਿਰਾਂ ਨੂੰ ਪਾਣੀ ਨਹੀਂ ਆਊਗਾ ਉਹਦੇ ਲਈ ਲੱਗੇ ਹੋਏ ਆ ਦਿਨ ਰਾਤ ਇਹ ਟਰਾਲੀਆਂ ਨਾਲ ਲੈ ਕੇ ਜਾ ਰਹੇ ਨੇ ਪਾਣੀ ਦੀ ਸੇਵਾ ਕਰ ਰਹੇ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਨੌਜਵਾਨ ਵੀ ਲੱਗੇ ਹੋਏ ਨੇ ਆਪਣਾ ਪੂਰਾ ਯੋਗਦਾਨ ਦੇ ਰਹੇ ਨੇ ਦਸਰਾਲੀ ਪਿੰਡ ਲੁਧਿਆਣੇ ਦਾ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਨੌਜਵਾਨਾਂ ਵੱਲੋਂ ਇੱਥੇ ਬੰਦੇ ਜੋ ਨੌਜਵਾਨ ਆਪਣਾ ਯੋਗਦਾਨ ਪਾ ਰਹੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ਾ ਲੋਕ ਨੌਜਵਾਨਾਂ ਚ ਖਾਸਾ ਦੇਖਣ ਨੂੰ ਮਿਲ ਰਿਹਾ ਵਾ ਇਹ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਸਿੱਖ ਨੌਜਵਾਨ ਆਪਣੇ ਛੋਟੇ ਵੀਰ ਜਕਾਰਿਆ ਦੀ ਗੂੰਜ ਨਾਲ ਇਹ ਲੰਗਰ ਦੀ ਸੇਵਾ ਨਿਭਾ ਰਹੇ ਨੇ ਤੇ ਸਸਰਾਲੀ ਦਾ ਜਿਹੜਾ ਬੰਨ ਇਹਨੂੰ ਪੱਕਾ ਕੀਤਾ ਜਾ ਰਿਹਾ ਵਾ ਨੌਜਵਾਨ ਜਦੋਂ ਜਿਹਦ ਕਰਦੇ ਹੋਏ ਕਿਉਂਕਿ ਸਵੇਰੇ ਵੀ ਬਾਰਿਸ਼ ਹੋ ਕੇ ਆ Đੀ ਹੈ ਕੀ ਕਰਾ ਜਾਂਦੇ ਹੋ ਸਰ ਤੁਸੀਂ ਬਸ ਭਾਈ ਬੱਬਾ ਜੀ ਸ਼ਹੀਦਾ ਸਿੰਘਾ ਦੀ ਕਿਰਪਾ ਸਾਡੇ ਦੇ ਹੱਥ ਤੱਕ ਤੁਹਾਨੂੰ ਇੱਕ ਕੋਈ ਤੱਕ ਡੈਕਟ ਨਹੀਂ ਆਉਗੀ ਜਿੰਨਾ ਜ ਸਾਡੇ ਸ੍ਰੀ ਸਿੰਘ ਬਾਬਾ ਜੀ ਬੈਠਿਆ ਬਿਲਕੁਲ ਜੀ ਤੇ ਲੱਗਦਾ ਜਾਈਏ ਕਿ ਪੱਧਰ ਅੱਗੇ ਨਾਲ ਵਧਿਆ ਜੀ ਪਾਣੀ ਦਾ ਅੱਗੇ ਨਾਲ ਸਾਡੇ ਭਰਾ ਜੀ ਉਹ ਟਰੈਕਟਰ ਚਾਲੇ ਸਾਡੇ ਮਸ਼ੀਨਾ ਚੱਲਦੀ ਹੈ ਜੀ ਸਾਡਾ ਸਾਰਾ ਕਾਰੋਬਾਰ ਵਧਿਆ ਸਿੱਧਾ ਦੀ ਕਿਰਪਾ ਜੀ ਲੱਗਦਾ ਵੀ ਅੱਗੇ ਵੀ ਬੰਨ ਦੀ ਪੂਰੀ ਤਿਆਰੀ ਹੈਗੀ ਜੀ ਅੱਗੇ ਬੰਨ ਸਾਡੇ ਬੰਦੇ ਬਣਾਉਣ ਲੱਗ ਰਿਹਾ ਜੀ ਸਿੱਧਾ ਸਿੰਘਾ ਦੀ ਕਿਰਪਾ ਨਾਲ ਜੀ ਠੀਕ ਹੈ ਜੀ ਬਾਈ ਗੁਜੀ ਦਾ ਖਾਲਸਾ ਬਾਈ ਗੁਜੀ ਫਾਜੀ ਆ ਤੁਸੀਂ ਵੀ ਆਪਣੀ ਸੇਵਾ ਨਿਭਾ ਰਹੇ ਹੋ ਕੀ ਕਹਿਣਾ ਚਾਹੋਗੇ ਮੈਂ ਸਾਰੇ ਲੁਧਿਆਣਾ ਦੇ ਜਿੰਨੀ ਵੀ ਸੰਗਤ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ ਜਿਸ ਤਰ੍ਹਾਂ ਕਿ ਆਪ ਨੂੰ ਪਤਾ ਮੁਸੀਬਤ ਦਾ ਟਾਈਮ ਚੱਲ ਰਿਹਾ ਹੈ ਨਾ ਤੇ ਆਪਾਂ ਨੂੰ ਚਾਹੀਦਾ ਆ ਪਾਰਟੀ ਬਾਜੀਆਂ ਤੋਂ ਉੱਪਰ ਉੱਠ ਕੇ ਇੱਥੇ ਆ ਕੇ ਅੱਜ ਲੋਕ ਸੇਵਾ ਕਰੋ ਲੋਕ ਸੇਵਾ ਕਰਨ ਦੇ ਨਾਲ ਹੀ ਅੱਜ ਸਾਰਿਆਂ ਦਾ ਭਲਾ ਹੋ ਸਕਦਾ ਬੜਾ ਬੜਾ ਡਰਿਆ ਮਾਹੌਲ ਬਣਿਆ ਆ ਜਿਗਾ ਕੱਲ ਪਰਸੋ ਦਾ ਕੀ ਹਾਂ ਵੀ ਵਨ ਟੁੱਟ ਗਿਆ ਪਾਣੀ ਪਿੰਡਾਂ 'ਚ ਆ ਗਿਆ ਲੱਗਦਾ ਜੀ ਇਦਾਂ ਦੀ ਕੋਈ ਸਥਿਤੀ ਹੈਗੀ ਨਹੀਂ ਇਦਾਂ ਦੀ ਕੋਈ ਵੈਸੇ ਸਥਿਤੀ ਨਹੀਂ ਹੈ ਕਿਉਂਕਿ ਜਿਹੜੇ ਇੱਧਰਲੇ ਪਾਸੇ ਖੇਤ ਨੇ ਉਹ ਉਹ ਦਰਿਆ ਤੋਂ ਕਾਫੀ ਉੱਚੇ ਨੇ ਇਹ ਦਰਿਆ ਦੀ ਮੰਨਿਆ ਜਾਵੇ ਤਾਂ ਦਰਿਆ ਘਟੋ ਘਟ 20 ਤੋਂ 25 ਫੁੱਟ ਅੰਨੇ ਦਾ ਇਨਨੂੰ ਟਾਲ ਲੱਗਦੀ ਲੱਗਦੀ ਬਹੁਤ ਟਾਈਮ ਲੱਗੂਗਾ ਜਦ ਤੱਕ ਪਿਛੇ ਪਾਣੀ ਘਟ ਜਾਣਾ ਡਰਨ ਦੀ ਕੋਈ ਕੋਈ ਲੋੜ ਨਹੀਂ ਆ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਕਹਿਣਾ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਉਹ ਇੱਥੇ ਆ ਕੇ ਸਸਤਰਾਲੀ ਬੰਨ ਤੇ ਆਪਣੀ ਸੇਵਾ ਕਰੋ ਬਿਲਕੁਲ ਜੀ ਅਪੀਲ ਕੀਤੀ ਹੈ ਦੱਸਿਆ ਇਹਨਾਂ ਨੇ ਕਿ ਡਰਨ ਦੀ ਲੋੜ ਨਹੀਂ ਆ ਬੰਨ ਠੀਕ ਨੇ ਤੇ ਅਪੀਲ ਕੀਤੀ ਉਹਨਾਂ ਨੇ ਕਿ ਜੇ ਉਹ ਵੀ ਇੱਥੇ ਨੌਜਵਾਨ ਸੇਵਾ ਕਰ ਸਕਦੇ ਨੇ ਇੱਥੇ ਜਰੂਰ ਆਨ ਸਸਤਰਾਲੀ ਬੰਨ ਤੇ ਬਾਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਗਰਾਊਂਡ ਦੇ ਉਹਦੀਆਂ ਤਸਵੀਰਾਂ ਨੇ ਅਸੀਂ ਐਨ ਕੰਡੇ ਦੇ ਖੜੇ ਆ ਜਿੱਥੇ ਨੌਜਵਾਨ ਬੰਨ ਦੀ ਸੇਵਾ ਨਹੀਂ ਬਾਹਰੇ ਨੇ ਜੀ ਬਿਲਕੁਲ ਹਾਂਜੀ ਹਾਂਜੀ ਲੋੜ ਨਹੀਂ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਘਟ ਗਿਆ ਪਿੱਛੋਂ ਡਾਈਮ ਚੋਂ ਵੀ ਪਾਣੀ ਸੁਣਨ ਨੂੰ ਆਇਆ ਵੀ ਘਟ ਗਿਆ ਦਰਨ ਦੀ ਕੋਈ ਲੋੜ ਨਹੀਂ ਆ ਹਰ ਬੰਦਾ ਆਪਣੇ ਆਪਣੇ ਪਿੰਡ ਦੇ ਵਿੱਚੋਂ ਆਪਣੇ ਆਪਣੇ ਮਹੱਲੇ ਚੋਂ 10-15 ਬੰਦੇ ਦੀ ਟੀਮ ਲੈ ਕੇ ਆਓ ਤੇ ਸੇਵਾ ਕਰੋ ਬਿਲਕੁਲ ਜੀ ਬੜੀ ਰਾਤਵਾਰੀ ਇਹਨਾਂ ਨੇ ਗੱਲ ਦੱਸੀ ਹੈ ਕਿ ਪਾਣੀ ਦਾ ਪੱਦਰ ਥੋੜਾ ਜਿਹਾ ਘਟ ਗਿਆ ਹੈ ਸਾਡੇ ਨੇ ਮੌਜੂਦ ਨੇ ਜੁੜਾਵਰ ਮੁੰਡਿਆ ਜੀ ਗੱਲਬਾਤ ਕਰਾਵਾਂਗੇ ਉਹਨਾਂ ਨਾਲ ਸੇਵਾ ਨਹੀਂ ਮਾਰੇ ਨੇ ਤੁਸੀਂ ਤੁਸੀਂ ਹਾਂਜੀ ਜੁੜਾਵਰ ਜੀ ਕੀ ਕਰਨਾ ਚਾਹੋਗੇ ਸਰ ਸੇਵਾ ਨਹੀਂ ਮਾਰੇ ਹੋ ਵਾ ਲੱਗੇ ਹੋਏ ਜੀ ਸਾਰੀ ਸੰਗਤ ਆਪਣੀ ਪੂਰੀ ਟੀਮ ਲੱਗੀ ਹੋਈ ਆ ਆਮ ਆਦਮੀ ਪਾਰਟੀ ਦੀ ਫੋਨ ਆਇਆ ਸੀ ਕਹਿੰਦੇ ਪਾਣੀ ਦੀ ਇੰਸਪਾਇਰਮੈਂਟ ਆ ਪਾਣੀ ਲੈ ਕੇ ਜਾ ਰਹੇ ਆ ਜੀ ਉੱਥੇ ਪਰ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ ਲੋਕਾਂ 'ਚ ਹਵਾਵਾਂ ਬਹੁਤ ਫੈਲਦੀਆਂ ਨੇ ਪਹਿਲਾਂ ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਡਰਨ ਵਾਲੀ ਗੱਲ ਨਹੀਂ ਹਾਂ ਲੋਕਾਂ ਦਾ ਨੁਕਸਾਨ ਕਾਫੀ ਹੋ ਗਿਆ ਪਰ ਸ਼ਹਿਰ ਵਾਲ ਨੂੰ ਪਾਣੀ ਨਹੀਂ ਆਊਗਾ ਪਾਣੀ ਦਾ ਬਚਾਈ ਹੈ ਜ਼ਮੀਨ ਦੇ ਲੈਵਲ ਤੋਂ ਥੱਲੇ ਹੀ ਚੱਲ ਰਿਹਾ ਮਾਲਕ ਅੱਗੇ ਅਰਦਾਸ ਕਰੋ ਵੀ ਮਾਲਕਾ ਜਿਹੜਾ ਇਹ ਪਾਣੀ ਇਹ ਘਟ ਜਾਵੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ। ਸੀਪੀ ਕੰਟਰੋਲ ਹੈ ਡਾ ਜੀ ਬੁੜੀ। ਸੀਪੀ ਕੰਟਰੋਲ ਵੀ ਨਹੀਂ ਕਹਿ ਸਕਦੇ ਪਰ ਸਹਿਰ ਵਾਲੋਂ ਪਾਣੀ ਨਹੀਂ ਆਉਣਾ। ਜਿਹੜਾ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਪਰ ਸਹਿਰ ਵਾਲੋਂ ਪਾਣੀ ਨਹੀਂ ਆਊਗਾ। ਉਹਦੇ ਲਈ ਲੱਗੇ ਹੋਏ ਆ ਦਿਨ ਰਾਤ ਪੂਰੀ ਮਿਲਟਰੀ ਲੱਗੀ ਹੋਈ ਹੈ, ਪੂਰਾ ਪ੍ਰਸ਼ਾਸਨ ਲੱਗਾ ਹੋਇਆ। ਪਿੰਡਾਂ ਦੇ ਲੋਕ ਨਾਲ ਲੱਗੇ ਹੋਏ ਆ ਸੇਵਾ ਨਿਭਾ ਰਹੇ ਆ। ਜੇਕਰ ਬਰਸਾਤ ਹੁੰਦੀ ਹੈ ਤੇ ਲੱਗਦਾ ਜੀ ਕੋਈ ਸਲਾਤ ਖਰਾਬ ਹੋ ਸਕਦਾ। ਬਰਸਾਤ ਉੱਪਰ ਨਾ ਹੋਵੇ ਪੰਜਾਬ 'ਚ ਬਰਸਾਤ ਦਾ ਦਰਿਆ ਨਾ ਕੋਈ ਲੈਂਕ ਨਹੀਂ। ਉਹ ਵੀ ਜੜਾਵਰ ਮੁੰਡਿਆ ਸੀਗੇ। ਹਰਦੀਪ ਮੁੰਡਿਆ ਜਿਹੜੇ ਮੰਤਰੀ ਨੇ ਉਹਨਾਂ ਦੇ ਭਰਾ ਸੀਗੇ ਉਹ ਸੇਵਾ ਨਿਭਾ ਰਹੇ ਨੇ। ਗੱਲਬਾਤ ਕੀਤੀ ਇੱਥੇ। ਇਹ ਟਰਾਲੀਆਂ ਨਾਲ ਲੈ ਕੇ ਜਾ ਰਹੇ ਨੇ ਪਾਣੀ ਦੀ ਸੇਵਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਨੌਜਵਾਨ ਵੀ ਲੱਗੇ ਹੋਏ ਨੇ। ਆਪਣਾ ਪੂਰਾ ਯੋਗਦਾਨ ਦੇ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਸਰਾਲੀ ਪਿੰਡ ਲੁਧਿਆਣੇ ਦਾ। ਬੋਲੇ ਸੋ ਨਿਹਾਲ। ਹਾਂਜੀ। ਅਸੀਂ ਧੰਨਵਾਦ ਕਰਨ ਜਾਵਾਂਗੇ ਜਿਹੜੇ ਸਾਡ ਨੂੰ ਬਾਹਰੋਂ ਬਹੁਤ ਸਨਯੋਗ ਮਿਲ ਰਿਹਾ ਸੰਗਤ ਦਾ ਇਹਨਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਜੀ ਜਿੰਨਾ ਕਰੀਏ ਉਹਨਾਂ ਹੀ ਥੋੜਾ ਵਾ ਸਾਡੇ ਨਾਲ ਬਾਹਰ ਨਹੀਂ ਸੰਗਤਾਂ ਜਿਆਦਾ ਹਾਲੇ ਸਾਡੇ ਪਿੰਡ ਦੇ ਲੋਕ ਨਹੀਂ ਇੰਨਾ ਕੰਮ ਕਰਦੇ ਆ ਕਿ ਸੇਵਾ ਕਰ ਰਹੇ ਜਿੰਨੇ ਵੀ ਬਾਹਰ ਨਹੀਂ ਸੰਗਤ ਕਰ ਰਹੀ ਆਗੇ ਤੋਂ ਇਹ ਵੀਡੀਓ ਬਣਾਉਣ ਦੇ ਵਿੱਚ ਬਿਜੀ ਆ ਸਾਡੇ ਲੋਕ ਇ ਤੇ ਦੂਜੀ ਗੱਲ ਇਹ ਲੈਂਡ ਪੂਲਿੰਗ ਦਾ ਕੈਨਸਲ ਜਿਹੜੇ ਕਿਸਾਨ ਵੀਰਾਂ ਨੇ ਕੀਤੀ ਆ ਇਹਨਾਂ ਨੇ ਇਹ ਸਰਕਾਰ ਦਾ ਹੀ ਸਾਰਾ ਕੰਮ ਆ ਜੋ ਵੀ ਇਹ ਦੇਖਿਆ ਬੇ ਉਹ ਲੈਂਡ ਪੂਲਿੰਗ ਕੈਨਸਲ ਕਰਨ ਦੇ ਕਾਰਨ ਮਾਰਨ ਦੀ ਕੋਸ਼ਿਸ਼ ਕੰਗਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬ ਨੂੰ ਪਰ ਇਹ ਕੰਗਾਲ ਹੋਣਾ ਹੈ ਸਰ ਪੁਲਿਸ ਸਾਹਿਬ ਦੇਖੋ ਕਿਸਾਨਾਂ ਦੇ ਰੋ ਅੱਗੇ ਉਹਨਾਂ ਵਾਪਸ ਲੈਣੀ ਪਈ ਹੈ ਪੁਲਿਸੀ ਹਾਂਜੀ ਦੇਖੋ ਲੈਣੀ ਪਈ ਵਾਪਸ ਉਹ ਸੋਚਦੇ ਸੀ ਕਿ ਉਹ ਕਿਸਾਨ ਸਾਨੂੰ ਦੇਣ ਆਪਣਾ ਬ੍ਰਾਂਡ ਹਰ ਚੀਜ਼ ਦਾ ਆਪਣਾ ਬ੍ਰਾਂਡ ਬਣਾ ਕੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸਨ ਪਰ ਅਸੀਂ ਤਾਂ ਫਿਰ ਗਰੀਬ ਹੋ ਜਾਣਾ ਸੀ ਜੇ ਇਹਨਾਂ ਨੂੰ ਲੈਂਡ ਪੂਲਿੰਗ ਕਰਨ ਦੇ ਦਿੰਦੇ ਤਾਂ ਇਸ ਕਰਕੇ ਕੈਨਸਲ ਕੀਤਾ ਉਹਨਾਂ ਨੇ ਦੇਖਿਆ ਵੀ ਕਿਸੇ ਨਾ ਕਿਸੇ ਬਹਾਨੇ ਪੰਜਾਬ ਨੂੰ ਅਸੀਂ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਇਹ ਸਾਨੂੰ ਵਾਪਸ ਲੈਂਡ ਪੂਲਿੰਗ ਦੀ ਪ੍ਰੋਸੈਸਟ ਕਰਨ ਪਰ ਐਦਾਂ ਹੋਣਾ ਨਹੀਂ ਕਦੇ ਵੀ ਕਿਉਂਕਿ ਪੰਜਾਬੀਆਂ ਦੀ ਹਾਲੇ ਜਿਹੜੀ ਜਮੀਰ ਉਹ ਜਾਗਦੀ ਹੈ ਤੇ ਉਹ ਜਾਗਦੀ ਰਹੇਗੀ ਅੱਛਾ। ਆਪਾਂ ਸਕੂਲ ਦੀ ਗੱਲ ਕਰੀਏ ਸਰ ਪੱਦਰ ਅੱਗੇ ਇੱਕ ਬੜਿਆ ਪਾਣੀ ਦਾ ਕੇ ਘਟਿਆ। ਜੀ ਦੇਖੋ ਰਫਤਾਰ ਹੈ ਜਿਹੜੀ ਇਹਦੀ ਚਾਲ ਹੈ ਇਸ ਟਾਈਮ ਤੁਸੀਂ ਆਪ ਦੇ ਕੈਮਰੇ ਨਾਲ ਘੁਮਾ ਕੇ ਦੇਖ ਸਕਦੇ ਹੋ ਅੱਗੇ ਨਾਲ ਬਹੁਤ ਘਟੀ ਹੋਈ ਆ। ਜੇ ਅਸੀਂ ਕੱਲ ਜਾਂ ਪਰਸਪੋਮ ਦੇਖਦੇ ਰਫਤਾਰ ਬਹੁਤ ਜ਼ਿਆਦਾ ਤੇਜ਼ ਸੀਗੀ। ਔਰ ਰਾਤ ਨੂੰ ਅਸੀਂ ਦੇਖਦੇ ਆ ਅੱਛਾ ਹੋ ਸਕਦਾ ਪਾਣੀ ਛੱਡ ਦਿੰਦੇ ਹੋਣ। ਦੋ ਤਿੰਨ ਦਿਨ ਪਹਿਲਾਂ ਆਵਾਜ਼ ਸੀ ਕਿ ਜਿਹੜੇ ਸਸਰਾਲੀ ਦੇ ਨਾਲ ਦੇ ਪਿੰਡ ਨੇ ਜਿਹੜੇ ਵਾਂ ਟੁੱਟ ਗਿਆ ਵਾ ਪਿੰਡ ਡੁੱਬ ਚੁੱਕੇ ਨੇ। ਕੀ ਲੱਗਦਾ ਉੱਥੇ ਉਹ ਜਿਹ ਇੱਕ ਸਾਈਡ ਤੋਂ ਹੋ ਗਈ ਹੈ ਪਰਲੀ ਸਾਈਡ ਤੋਂ ਨਹੀਂ ਜੇ ਦੇਖਿਆ ਜੇ ਅੱਜ ਤਾਂ ਪਰਲੀ ਸਾਈਡ ਸਾਰੇ ਕਾਹੀ ਦਿਖ ਰਹੀ ਹੈ ਕਿਉਂਕਿ ਉਧਰ ਮਾਈਨਿੰਗ ਨਹੀਂ ਹੋਈ ਜਿਹੜੀ ਇੱਧਰੋਂ ਮਾਈਨਿੰਗ ਹੋਈ ਉਹ ਤਾਂ ਸਾਰੀ ਪਾਣੀ ਦੀ ਇੱਧਰ ਆਈ ਆ ਇਹ ਕਿਤੇ ਨਾ ਕਿਤੇ ਚਲੋ ਖਤਰਾ ਤਾਂ ਆਪਾਂ ਨਹੀਂ ਕਹਿ ਸਕਦੇ ਵਾਹਿਗੁਰੂ ਦੀ ਕਰਪਾਣਾ ਚਿੱਤ ਸਿੰਘਾ ਦੀ ਕਰਪਾਣਾ ਵੀ ਇੱਥੇ ਨਹੀਂ ਬਾਹਰ ਨਹੀਂ ਜਾਂਦਾ ਪਾਣੀ ਅੰਦਰੇ ਅੰਦਰ ਕੰਟਰੋਲ ਚ ਰਹੂਗਾ ਬਾਹਰ ਨਹੀਂ ਜਾਂਦਾ ਜਿੱਥੇ ਤੱਕ ਅਪੀਲ ਕੀ ਰੂਗੀ ਆਸ-ਪਾਸ ਦੇ ਲੋਕਾਂ ਨੂੰ ਲਿਜਾਣਾ ਵਸਣ ਕੀ ਬੇਲ ਹਲਧਿਆਣਾ ਵਾਸੀ ਨੇ ਇਹ ਕਹਿਵਾਂਗੇ ਜੀ ਕੋਈ ਗੱਲ ਨਹੀਂ ਖਤਰਾ ਵਾਲੀ ਗੱਲ ਕੋਈ ਨਹੀਂ ਘਬਰਾਣੇ ਵਾਲੀ ਕੋਈ ਗੱਲ ਨਹੀਂ ਸ਼ਾਂਤੀ ਨਾਲ ਜਿੱਦਾਂ ਜਿੰਨਾ ਵੀ ਹੋ ਸਕਦਾ ਸਾਨੂੰ ਬਾਤੋ ਬਾਤਾਂ ਕੇ ਸੰਜੋਗ ਦੋਵੋ ਇੱਥੇ ਜੀ ਸੇਵਾ ਜਿਹੜੀ ਕਰਨੀ ਮਿੱਟੀ ਦੇ ਬੋਰੇ ਭਾਰਨੇ ਪੱਤਰ ਚਕਾਣੇ ਸਾਈਡ ਤੇ ਇਹਨਾਂ ਜਾਣ ਕਿਤੇ ਨਾ ਕਿਉਂ ਪ੍ਰਸ਼ਾਸਨ ਤਾਂ ਕੁਝ ਕਰੇ ਨਹੀਂ ਰਿਹਾ ਜੇ ਦੇਖੇ ਆ ਵੀ ਡੀਸੀ ਦੀ ਕਿ ਦੇਖ ਲਓ ਕਿੰਨੇ ਬੰਦੇ ਆ ਉਹ ਕਹਿੰਦੇ 75 ਸਾਡੇ ਵਰਕਰ ਆਏ ਨੇ 75 ਵਰਕਰਾਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਮੈਂ ਜਦੋਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਵਰਕਰਾਂ ਲਾਓ ਤੁਸੀਂ ਪਹਿਲਾਂ ਸਾਡੀ ਸੰਗਤ ਖੜੀ ਜਾ ਮੈਂ ਕਿਹਾ ਲਾਓ ਚਾਰ ਵਰਕਰ ਆਏ ਚਾਰ ਵਰਕਰਾਂ ਨੇ ਇੱਕ ਵਾਰੀ ਜੀਸੀ ਦਾ ਵਾਗੜ ਭਰਿਆ ਮੁੜ ਕੇ ਉਹ ਵੀ ਗਿਆ ਜੀ ਜੀ ਸਾਹਿਬ ਤਾਂ ਆਪ ਲੱਗੇ ਹੋਏ ਸੀ ਇਹਦੇ ਵੀਡੀਓ ਜੀ ਸਾਹਿਬ ਜੀ ਦੇਖੋ ਲੱਗੇ ਤਾਂ ਹੋਏ ਆਪਾਂ ਕਹਿ ਨਹੀਂ ਸਕਦੇ ਸ਼ੋਅ ਆਫ ਵੀ ਕਰ ਸਕਦੇ ਆ ਉਹ ਜਿੱਦਾਂ ਦੇਖੇ ਜਾਵੇ ਤਾਂ ਡੀਸੀ ਦੇ ਅੰਦਰ ਚ ਬਹੁਤ ਕੁਝ ਆ ਜਿਉਂ ਕਰਨਾ ਵਾ ਬਈ ਉਹਨਾਂ ਕਰ ਸਕਦਾ ਵਾ ਜ਼ਿਲ੍ਹੇ ਦੇ ਮਾਲਕ ਨੇ ਜੀ ਹਾਂ ਜ਼ਿਲ੍ਹੇ ਦੇ ਮਾਲਕਾਂ ਜਾਂ ਤਾਂ ਉਹਨਾਂ ਨੇ ਇਹ ਕਹਿ ਸਕਦੇ ਆ ਵੀ ਪਤਾ ਕੁਝ ਨਹੀਂ ਹੈਗਾ ਡੀਸੀ ਬਣ ਚੁੱਕੇ ਹੋਏ ਪਤਾ ਨਹੀਂ ਇਹ ਕਹਿ ਸਕਦੇ ਆ ਡੀਸੀ ਹੁਣ ਜੋ ਮਰਜ਼ੀ ਕਰੀ ਜਾਵੇ ਸ਼ੋਅ ਆਫ ਕਰ ਰਿਹਾ ਕਹਿੰਦਾ ਜੀ ਥੋੜਾ ਤੀਫੜ ਕੋਈ ਗੱਲ ਨਹੀਂ ਜਰੂਰੀ ਇੱਥੇ ਲੱਗੇ ਜੇ ਆਊਗਾ ਅਸੀਂ ਉਹਦੇ ਕਾਵਾਂ ਜਾਲ ਨਹੀਂ ਪਾਣਦੇ ਤੇ ਇਹਨਾਂ ਨੇ ਉਹਦੇ ਨੂੰ ਦੇ ਪੱਥਰ ਨਹੀਂ ਚੱਕਣ ਦਿੱਤਾ ਹੈਗਾ ਪੱਥਰ ਲਿਆ ਕੇ ਆੜ ਦਾ ਚਿੱਪਰ ਘੜੇ ਕਾਲੀ ਖੜੇ ਲਿਗੇ ਉਹ ਪਿੱਪਰ ਪੱਥਰ ਪਾਵਾ ਕੇ ਉਹਦੇ ਜੜੇ ਕੰਦਾ ਲੱਗੇ ਆ ਗਿਆ ਦੇਖੋ ਸਿਆਸ਼ਤ ਇਹਨਾਂ ਦੀ ਹੋਰ ਕੀ ਕਹਿ ਸਕਦੇ ਅਸੀਂ ਜੀ ਪ੍ਰਸ਼ਾਸਨ ਦੇ ਖਿਲਾਫ ਵੀ ਕੁਝ ਰੋਸ ਦੇਖਣ ਨੂੰ ਮਿਲ ਰਿਹਾ ਵਾ ਨੌਜਵਾਨਾਂ ਦਾ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ ਤੇ ਬਾਕੀ ਉਹਨਾਂ ਨੇ ਅਪੀਲ ਵੀ ਕੀਤੀ ਜੋ ਵੀ ਲੋਕ ਜੋ ਵੀ ਨੌਜਵਾਨ ਇੱਥੇ ਸੇਵਾ ਕਰਨ ਦੇ ਚਾਹਵਾਨ ਤੇ ਇੱਥੇ ਆ ਕੇ ਬੋਲਿਆ ਜੀ ਪੱਥਰਾਂ ਦੀ ਜਾਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਣ ਬਾਕੀ ਇਹ ਤਸਵੀਰਾਂ ਨੇ ਮਤਲਬ ਦਰਿਆ ਦੀਆਂ ਸਸਰਾਲੀ ਪਿੰਡ ਲੁਧਿਆਣੇ ਦਾ ਨੌਜਵਾਨਾਂ ਨੇ ਕਿਹਾ ਹੈ ਕਿ ਧਰਮ ਦੀ ਲੋੜ ਨਹੀਂ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿਛਲੇ ਦਿਨ ਹੀ ਫਵਾਵਾ ਹੋ Đi ਸੀ ਕਿ ਬੰਨ ਟੁੱਟ ਗਏ ਨੇ ਲੇਕਿਨ ਨੌਜਵਾਨਾਂ ਨੇ ਇੱਥੇ ਆਪਣਾ ਪੂਰਾ ਜੋਰ ਲਾਇਆ ਹੋਇਆ ਪੂਰੀ ਜਦੋਜਹਤ ਕਰ ਰਹੇ ਨੇ ਕਿ ਖਾੜਾ ਦਾ ਬਚਾ ਰਹਿ ਸਕੇ ਬਾਕੀ ਐਧਾ ਦੇ ਮੁੱਦੇ ਹੋਰ ਦਿਖਾਉਂਦੇ ਰਵਾਂਗੇ ਬਣੇ ਦੇ ਜੁੜੇ ਦੋ ਸਤਿ ਸ਼੍ਰੀ ਅਕਾਲ ਪ੍ਰਚਾਰਣ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜੇ ਤੁਸੀਂ ਆਪ ਨਹੀਂ ਆਣਾ ਇਸੇ ਸਮਾਨ ਦਾ ਭੇਜੋ ਦੇਖੋ ਦੇ ਆਦ ਵਿੱਚ ਕਿੱਦਾਂ ਬਣੇ ਲੀੜਾ ਬਣ ਕੇ ਲੱਗੇ ਹੋਇਆ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਉਹਨਾਂ ਨੂੰ ਫੜਿਆ ਹੋਇਆ ਜੇ ਜ਼ਿਆਦਾ ਨਹੀਂ ਤਾਂ ਬੈਲਟਾਂ ਦਾ ਕੀ ਭੇਜ ਦੋ ਆਪ ਨਹੀਂ ਆ ਸਕਦੇ ਤੁਸੀਂ ਜੀ ਸੀ ਹੁਣ ਜੋ ਮਰਜ਼ੀ ਕਰੀ ਜਾਵੇ ਉਹ ਆਪ ਕਰ ਰਿਹਾ ਕਹਿੰਦਾ ਜੀ ਥੋੜਾ 30 ਪਰ ਕੋਈ ਗੱਲ ਨਹੀਂ ਜੇ ਇੱਥੇ ਲੱਗੇ ਜੀ ਆਊਗਾ ਕਿ ਉਹਦੇ ਕਹਾਂ ਜਾਲ ਨਹੀਂ ਪਾੜਦੇ ਤੇ ਇਹਨਾਂ ਨੇ ਮੁੰਡਿਆਂ ਨੂੰ ਉਹਦੇ ਪੱਥਰ ਨਹੀਂ ਚੱਕਣ ਦਿੱਤਾ ਹੈਗਾ ਪੱਥਰ ਲਿਆ ਗਾ ਅੱਡ ਦਾ ਚੱਪਰ ਗੜੇ ਕਾਲੀ ਖੜੇ ਲੱਗੇ ਹੋ ਪੁਜਿਆ ਦੇ ਚਾਰੇ ਬਲਾਵੇ ਨਿਆਲੋ ਜਾਵੇ ਤਾਂ ਤਾਂ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਪਾਵੋ ਸ਼ੋਤਰੀਆ ਕਾਲ ਸੀਦਾ ਸਿੰਘਾਂ ਦੀ ਕਿਰਪਾ ਸਾਡੇ ਦੇ ਹਿਸਾਬ ਤੁਹਾਨੂੰ ਇੱਕ ਕੋਈ ਤੱਕ ਡੈਕ ਨਹੀਂ ਆਊਗੀ ਜਿੱਨਾਂ ਜੇ ਸਾਡੇ ਸੀ ਸਿੰਘ ਬਾਬਾ ਜੀ ਬੈਠਿਆ ਬੜਾ ਡਰਿਆ ਮਾਹੌਲ ਬਣਿਆ ਸੀਗਾ ਕੱਲ ਪਰਸੋਂ ਦਾ ਕੀ ਹਾਂ ਵੀ ਬਾਣ ਟੁੱਟ ਗਿਆ ਪਾਣੀ ਪਿੰਡ ਤੇ ਆ ਗਿਆ ਲੱਗਦਾ ਜੀ ਇਧਰ ਦੀ ਕੋਈ ਸਿੱਧੀ ਹੈਗੀ ਨਹੀਂ ਇਧਰ ਦੀ ਕੋਈ ਵੈਸੇ ਸਿੱਧੀ ਨਹੀਂ ਹੈ ਕਿਉਂਕਿ ਜਿਹੜੇ ਇਧਰਲੇ ਪਾਸੇ ਖੇਤ ਨੇ ਉਹ ਉਹ دریا ਤੋਂ ਕਾਫੀ ਉੱਚੇ ਨੇ ਇਹ ਦਰਿਆ ਦੀ ਮੰਨੇ ਜਾਵਾ ਤਾਂ ਦਰਿਆ ਘਟੋ ਘਟ 20 ਤੋਂ 25 ਫੁੱਟ ਨੇ ਤਾਂ ਡੂੰਗਾ ਹੈਗਾ ਪਰ ਕਿੱਦਾਂ ਦੇ ਹਾਲਾਤ ਬਣੇ ਹੋ ਨੇ ਲੋਕਾਂ ਦੀ ਹਵਾਵਾਂ ਬਹੁਤ ਫੈਲੀਆਂ ਨੇ ਪਹਿਲਾਂ ਤੇ ਮੈਂ ਸਾਰੇ